ਮੈਨੂੰ ਬਚਪਨ ਵਿੱਚ ਵੀ ਲਿਖਣ ਦਾ ਸ਼ੌਂਕ ਸੀ, ਮੈਂ ਗੀਤ ਲਿਖਦਾ ਰਿਹਾ ਜੀ।
ਅੱਛਾ ਜੀ। ਜੀ।
ਤੇ ਬਚਪਨ ਵਿੱਚ ਮੈਨੂੰ ਗੀਤ ਗਾਉਣ ਦਾ ਸ਼ੌਂਕ ਸੀ।
ਜੀ।
ਮੈਂ ਆਪਣੇ ਗਲੀ ਮੁਹੱਲੇ 'ਚ ਜਿੱਥੇ ਜੀ ਕਰਨਾ ਉੱਥੇ ਗੀਤ ਬੋਲਣਾ ਪੈਣਾ।
ਹਾਂਜੀ।
ਮੈਂ ਤਿੰਨ ਕਲਾ ਨਾਲ ਜੁੜਿਆ ਜੀ, ਲਿਖਣ ਦੀ ਕਲਾ ਨਾਲ, ਅਦਾਕਾਰੀ ਨਾਲ ਤੇ ਸੰਗੀਤਕਾਰੀ ਨਾਲ, ਠੀਕ ਹੈ।
ਜੀ। ਜੀ। ਹਾਂਜੀ। ਜੀ।
ਇਹ ਤਿੰਨੇ ਕਲਾਵਾਂ ਜਿਹੜੀਆਂ ਮੈਨੂੰ ਬਚਪਨ ਵਿੱਚ ਹੀ ਪ੍ਰਾਇਮਰੀ ਸਕੂਲ ਪੜ੍ਹਦਿਆਂ ਹੀ ਮੇਰੇ 'ਚ ਪੈਦਾ ਹੋਈਆਂ।
ਜੀ।
ਸ਼ਾਇਦ ਕੁਦਰਤੀ ਦੇਣ ਹੈ ਸਾਡੇ, ਹਾਲਾਂਕਿ ਮੇਰੇ ਪਰਿਵਾਰ ਦੇ। ਹਾਂਜੀ,
ਇੰਨੇ ਸਾਰੇ ਕੰਪੀਟੀਸ਼ਨ 'ਚ ਤੁਸੀਂ ਮੋਟੀਵੇਟ ਕਿੱਥੋਂ ਹੁੰਦੇ ਹੋ?
Rangmanch ਨਾਲ ਹੁਣ ਮੈਂ ਲਗਾਤਾਰ ਜੁੜਿਆ ਜੀ, ਫਿਲਮਾਂ ਨਾਲ ਜੁੜਿਆ ਜੀ।
ਵਾਹ ਜੀ। ਜੀ।
ਹੁਣ ਮੇਰੀ ਫਿਲਮ ਆ ਰਹੀ ਹੈ ਇੱਕ, ਚੇਤਾ ਸਿੰਘ ਫੀਚਰ ਫਿਲਮ ਆ ਰਹੀ ਹੈ।
ਅੱਛਾ, ਅੱਛਾ ਜੀ।
ਮੁਸ਼ਕਲਾਂ ਤਾਂ ਵੇਖੋ ਜੀ ਹਰ ਕੰਮ 'ਚ ਹੀ ਆ, ਪਰ ਇਸ ਕੰਮ 'ਚ ਜ਼ਿਆਦਾ ਮੁਸ਼ਕਲਾਂ ਨੇ।
ਜੀ। ਹਾਂਜੀ, ਬਿਲਕੁਲ।
ਮੈਂ ਤਿੰਨ ਮਿੰਟ ਦੀ ਸ਼ਾਰਟ ਮੂਵੀ ਬਣਾਈ, ਆਪਣੇ ਖਰਚੇ ਤੇ ਬਣਾਈ, ਠੀਕ ਹੈ ਜੀ।
ਜੀ। ਜੀ।
ਤੇ ਮੈਂ
ਪਹਿਲਾਂ ਜਿੰਦੜੀ ਰੁਲਦੀ ਦੇਖ, ਫਿਰ ਹਕੀਕਤ ਖੁੱਲਦੀ ਦੇਖ, ਧੁੱਪ ਨੂੰ ਕੁਝ ਵੀ ਹੋਇਆ ਨਾ, ਜਾ ਕੇ ਰੰਗਤ ਫੁੱਲਦੀ ਦੇਖ। ਸਵਾਗਤ ਹੈ ਜੀ ਸਾਰਿਆਂ ਦਾ ਮਾਝਾ ਵਰਲਡਵਾਈਡ ਤੇ ਪ੍ਰੋਗਰਾਮ ਗੁਫ਼ਤਗੂ ਦੇ ਵਿੱਚ। ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਜਿੱਥੇ ਕਿਤੇ ਵੀ ਹੋਵੋਗੇ, ਪ੍ਰਮਾਤਮਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹੋਵੋਗੇ। ਕਲਾ ਕੀ ਹੈ? ਮਨੁੱਖੀ ਸੱਭਿਆਚਾਰ ਦਾ ਉਹ ਭਾਗ ਕਲਾ ਹੈ ਜਿਸ ਨੂੰ ਕਰੜੀ ਤੇ ਜੀ ਤੋੜ ਸਾਧਨਾ ਦੀ ਲੋੜ ਹੋਵੇ। ਉਹ ਕਲਾ ਭਾਵੇਂ ਸੰਗੀਤ ਨਾਲ ਜੁੜੀ ਹੋਵੇ, ਚਾਹੇ ਚਿੱਤਰਕਾਰੀ ਨਾਲ ਜਾਂ ਸਾਹਿਤ ਪਰਚਾਵੇ ਨਾਲ। ਅੱਜ ਜਿਹੜੀ ਵਿਲੱਖਣ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ, ਉਹਨਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਮੱਲਾਂ ਮਾਰੀਆਂ ਨੇ। ਅਦਾਕਾਰੀ, ਪੱਤਰਕਾਰੀ, ਫਿਲਮਾਂ, ਸੀਰੀਅਲ, ਗੱਲ ਕੀ, ਹਰ ਖੇਤਰ ਦੇ ਵਿੱਚ ਉਹਨਾਂ ਨੇ ਸ਼ਲਾਘਾਯੋਗ ਕੰਮ ਕੀਤੇ ਨੇ। ਜੀ ਹਾਂ, ਮੈਂ ਗੱਲ ਕਰਨ ਜਾ ਰਹੀ ਹਾਂ ਜੀ Satnam Mudhal ਜੀ ਬਾਰੇ, ਜੋ ਕਿ ਸਾਡੇ ਸਟੂਡੀਓ ਵਿੱਚ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡੇ ਬਚਪਨ ਅਤੇ ਮੁੱਢਲੀ ਵਿੱਦਿਆ ਬਾਰੇ ਅਸੀਂ ਜਾਣਨਾ ਚਾਹਾਂਗੇ।
ਬਚਪਨ ਮੇਰਾ ਸਾਹਿਤ ਨਾਲ ਤੇ ਅਦਾਕਾਰੀ ਨਾਲ ਤੇ ਸੰਗੀਤ ਨਾਲ ਜੁੜਿਆ ਰਿਹਾ ਜੀ।
ਜੀ। ਠੀਕ ਹੈ ਜੀ।
ਮੈਨੂੰ ਬਚਪਨ ਵਿੱਚ ਵੀ ਲਿਖਣ ਦਾ ਸ਼ੌਂਕ ਸੀ, ਮੈਂ ਗੀਤ ਲਿਖਦਾ ਰਿਹਾ ਜੀ।
ਅੱਛਾ ਜੀ। ਜੀ।
ਤੇ ਬਚਪਨ ਵਿੱਚ ਮੈਨੂੰ ਗੀਤ ਗਾਉਣ ਦਾ ਸ਼ੌਂਕ ਸੀ।
ਜੀ।
ਮੈਂ ਆਪਣੇ ਗਲੀ ਮੁਹੱਲੇ 'ਚ ਜਿੱਥੇ ਜੀ ਕਰਨਾ ਉੱਥੇ ਗੀਤ ਬੋਲਣਾ ਪੈਣਾ, ਤੇ ਸਕੂਲ ਦੀਆਂ ਬਾਲ ਸਭਾਵਾਂ ਵਿੱਚ ਗੀਤ ਬੋਲਦਾ ਰਿਹਾ।
ਹਾਂਜੀ। ਜੀ।
ਤੇ ਬਚਪਨ ਵਿੱਚ ਹੀ ਮੈਂ ਰਾਮਲੀਲਾ ਕਰਨੀ ਸ਼ੁਰੂ ਕਰ ਦਿੱਤੀ ਸੀ, ਆਪਣੇ ਨਿੱਕੇ ਆਪਣੇ ਬੱਚੇ ਸਾਥੀ ਇਕੱਠੇ ਕਰਕੇ ਨਾ ਇਹ ਰਾਮਲੀਲਾ ਕਰਨੀ ਸ਼ੁਰੂ ਕਰ ਦਿੱਤੀ।
ਠੀਕ ਹੈ ਜੀ। ਅੱਛਾ ਜੀ।
ਉਦੋਂ ਮੈਂ ਅਦਾਕਾਰੀ ਨਾਲ ਜੁੜ ਗਿਆ।
ਹਾਂਜੀ ਮੂਧਲ ਜੀ, ਕਿਹੜੀ ਕਿਹੜੀ ਕਲਾ ਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ ਇਸ ਸਾਰੇ ਸਫ਼ਰ ਦੀ ਸ਼ੁਰੂਆਤ ਤੁਹਾਡੀ ਕਿਸ ਤਰ੍ਹਾਂ ਹੁੰਦੀ ਹੈ?
ਮੈਂ ਤਿੰਨ ਕਲਾ ਨਾਲ ਜੁੜਿਆ ਜੀ, ਲਿਖਣ ਦੀ ਕਲਾ ਨਾਲ, ਅਦਾਕਾਰੀ ਨਾਲ ਤੇ ਸੰਗੀਤਕਾਰੀ ਨਾਲ, ਠੀਕ ਹੈ।
ਜੀ। ਜੀ। ਹਾਂਜੀ। ਜੀ।
ਇਹ ਤਿੰਨੇ ਕਲਾਵਾਂ ਜਿਹੜੀਆਂ ਮੈਨੂੰ ਬਚਪਨ ਵਿੱਚ ਹੀ ਪ੍ਰਾਇਮਰੀ ਸਕੂਲ ਪੜ੍ਹਦਿਆਂ ਹੀ ਮੇਰੇ 'ਚ ਪਦ ਪੈਦਾ ਹੋ ਗਏ।
ਜੀ।
ਸ਼ਾਇਦ ਕੁਦਰਤੀ ਦੇਣ ਹੈ ਸਾਡੇ, ਹਾਲਾਂਕਿ ਮੇਰੇ ਪਰਿਵਾਰ 'ਚ ਕਿਸੇ ਨੂੰ ਵੀ ਇਹਨਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ, ਲਿਖਣ ਨਾਲ, ਗਾਉਣ ਦੇ ਨਾਲ ਜਾਂ ਅਦਾਕਾਰੀ ਕਰਨ ਨਾਲ।
ਜੀ। ਹਾਂਜੀ। ਜੀ। ਜੀ।
ਤੇ ਇਹ ਬਸ ਰੱਬ ਦਾ ਹੀ ਗੋਡ ਗਿਫਟ ਹੀ ਆ ਕਿ ਮੇਰੇ ਅੰਦਰ ਪੈਦਾ ਹੋ ਗਈਆਂ, ਠੀਕ ਹੈ।
ਜੀ। ਅੱਛਾ ਜੀ।
ਤੇ ਮੈਂ ਸਕੂਲੇ ਪ੍ਰਾਇਮਰੀ ਸਕੂਲ ਪੜ੍ਹਦਿਆਂ ਹੀ ਇਹ ਤਿੰਨਾਂ ਕਲਾਵਾਂ ਦੇ ਨਾਲ ਜੁੜ ਗਿਆ।
ਹਾਂਜੀ।
ਤੇ ਬਚਪਨ ਵਿੱਚ ਮੈਂ ਅਕਸਰ ਮੈਂ ਗਲੀਆਂ ਮੁਹੱਲੇ ਜਿੱਥੇ ਬੈਠਾ ਉੱਥੇ ਗੀਤ ਬੋਲਦਾ, ਲੋਕਾਂ ਨੂੰ ਗੀਤ ਸੁਣਿਆ ਕਰਨੇ।
ਜੀ। ਜੀ।
ਤੇ ਫਿਰ ਮੈਂ ਸਕੂਲੇ ਜਦੋਂ ਬਾਲ ਸਭਾ ਲੱਗਦੇ ਸੀ, ਉੱਥੇ ਮੈਨੂੰ ਅਧਿਆਪਕਾਂ ਨੂੰ ਪਤਾ ਲੱਗਾ ਕਿ ਬੜੇ ਵਧੀਆ ਗੀਤ ਬੋਲਦਾ, ਉਹਨਾਂ ਮੇਰੇ ਕੋਲ ਗੀਤ ਗਵਾਇਆ ਕਰਨੇ।
ਹਾਂਜੀ। ਜੀ।
ਹਰ ਬਾਲ ਸਭਾ 'ਚ ਮੈਂ ਗੀਤ ਬੋਲਣੇ ਬੋਲਣੇ।
ਜੀ।
ਤੇ ਜਿਹੜਾ ਲਿਖਣ ਦਾ ਸ਼ੌਂਕ ਸੀ, ਉਹ ਮੈਂ ਜਦੋਂ ਛੇਵੀਂ ਸੱਤਵੀਂ ਪੜ੍ਹਦਾ ਹਾਂ ਸ਼ਾਇਦ, ਉਦੋਂ ਮੈਂ ਗੀਤ ਲਿਖਣੇ ਸ਼ੁਰੂ ਕਰ ਦਿੱਤੇ, ਠੀਕ ਹੈ ਜੀ।
ਹਾਂਜੀ। ਜੀ। ਅੱਛਾ ਜੀ। ਜੀ।
ਤੇ ਜਿਹੜਾ ਅਦਾਕਾਰੀ ਆ, ਉਹ ਜੀ ਨਿੱਕੇ ਨਿੱਕੇ ਹੁੰਦੇ ਜਦੋਂ ਆਪਾਂ ਛੇ- ਛੇਵੀਂ ਸੱਤਵੀਂ ਸ਼ਾਇਦ ਹੋਵਾਂਗੇ, ਉਹ ਤੋਂ ਬਾਅਦ ਇਸੇ ਦੌਰਾਨ ਹੀ ਮੈਂ ਰਾਮਲੀਲਾ ਨਾਲ ਜੁੜ ਗਿਆ ਜੀ।
ਹਾਂਜੀ। ਜੀ। ਅੱਛਾ ਜੀ।
ਤੇ ਅਸੀਂ ਪਿੰਡ 'ਚ ਰਾਮਲੀਲਾ ਸ਼ੁਰੂ ਕਰ ਦਿੱਤੀ ਕਰਨੀ, ਤੇ ਉਹ ਮੇਰੀ ਅਦਾਕਾਰੀ ਦਾ ਸਫ਼ਰ ਇੱਥੋਂ ਸ਼ੁਰੂ ਹੋਇਆ ਜੀ।
ਜੀ। ਹੂੰ। ਜੀ।
ਇਹ ਤਿੰਨੇ ਜਿਹੜੀਆਂ ਕਲਾਵਾਂ ਹੁਣ ਵੀ ਬਰਕਰਾਰ ਨੇ। ਇਸ ਵੇਲੇ ਵੀ ਮੈਂ ਸਾਹਿਤ ਸਭਾਵਾਂ ਨਾਲ ਜੁੜ- ਜੁੜਿਆ, ਮੈਂ Rangmanch ਨਾਲ ਜੁੜਿਆ ਤੇ ਮੈਂ ਗਾਉਣ ਦੇ ਨਾਲ ਵੀ ਜੁੜਿਆ, ਠੀਕ ਹੈ।
ਅੱਛਾ ਜੀ। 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 ਜੀ।
ਮੈਂ ਹਾਲ ਹੁਣ ਸਟੇਜਾਂ ਤੇ ਨਹੀਂ ਗਾ ਰਿਹਾ, ਪਹਿਲਾਂ ਮੈਂ ਸਟੇਜਾਂ ਤੇ ਗਾਉਂਦਾ ਰਿਹਾ, ਪਰ ਉਹ ਮੈਨੂੰ ਸ਼ੌਕ ਮੇਰਾ ਅੱਜ ਹੀ ਬਰਕਰਾਰ ਹੈ, ਠੀਕ ਹੈ।
ਜੀ। ਅੱਛਾ ਜੀ। ਜੀ।
ਜਿੱਥੇ ਮੌਕਾ ਮਿਲਦਾ ਆਪਾਂ ਗੀਤ ਜ਼ਰੂਰ ਬੋਲਦੇ ਹਾਂ।
ਹਾਂਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਪਰਿਵਾਰ ਦੇ ਵਿੱਚ ਕੋਈ ਵੀ ਇਸ ਫੀਲਡ ਦੇ 'ਚ ਨਹੀਂ ਹੈਗਾ, ਤੇ ਪਰਿਵਾਰ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ ਪੂਰਾ ਪੂਰਾ?
ਹਾਂਜੀ। ਹਾਂ, ਪਰਿਵਾਰ ਦਾ ਪੂਰਾ ਸਹਿਯੋਗ ਜੀ, ਕਦੀ ਕਿਸੇ ਨੇ ਅੜਚਨ ਨਹੀਂ ਕੀਤੀ ਕਿ ਤੁਸੀਂ ਇਹ ਕੰਮ ਛੱਡ ਦਿਓ ਕੋਈ ਵੀ, ਠੀਕ ਹੈ।
ਜੀ। ਹਾਂਜੀ। ਜੀ Mudhal ਜੀ, ਇਸ ਫੀਲਡ ਦੇ ਵਿੱਚ ਬਹੁਤ ਸਾਰਾ ਕੰਪੀਟੀਸ਼ਨ ਹੈ, ਇੰਨੇ ਸਾਰੇ ਕੰਪੀਟੀਸ਼ਨ 'ਚ ਤੁਸੀਂ ਮੋਟੀਵੇਟ ਕਿੱਥੋਂ ਹੁੰਦੇ ਹੋ?
ਹਾਂਜੀ। ਮੋਟੀਵੇਟ ਜਦੋਂ ਆਪਾਂ ਕੋਈ ਪੇਸ਼ਕਾਰੀ ਕਰਦੇ ਹਾਂ ਜੀ, ਸਟੇਜ ਤੇ ਕਰਦੇ ਹਾਂ ਜਾਂ ਕਿਤੇ ਇੱਕ ਸੱਜਣ ਮੰਤ ਕੋਲ ਬੈਠੇ ਕਰਦੇ ਹਾਂ, ਉਹ ਲੋਕ ਜਦੋਂ ਸਾਨੂੰ ਰਿਸਪੌਂਸ ਦਿੰਦੇ ਆ ਨਾ, ਤੇ ਸਾਡੇ ਆਪਣੇ ਅੰਦਰ ਹਿੰਮਤ ਪੈਦਾ ਹੁੰਦੀ ਹੈ, ਜਜ਼ਬਾ ਹੌਸਲਾ ਪੈਦਾ ਹੁੰਦਾ ਹੈ, ਠੀਕ ਹੈ।
ਹਾਂਜੀ। ਜੀ। ਹਾਂਜੀ। ਜੀ। ਹਾਂਜੀ, ਹੌਸਲਾ ਪੈਦਾ ਹੁੰਦਾ ਜੀ। ਜੀ।
ਇਸੇ ਕਰਕੇ ਹੀ ਜਿਹੜਾ ਆਪਾਂ ਅੱਗੇ ਵਧਦੇ ਗਏ ਹਾਂ।
ਜੀ।
ਮੈਨੂੰ ਜੇ ਗਾਉਣ ਦਾ ਸ਼ੌਂਕ ਸੀ ਤੇ ਮੈਂ ਮੇਰਾ ਮੁੜ ਕੇ ਨਾ ਜਦੋਂ ਲੱਗਾ ਕਿ ਲੋਕਾਂ ਨੇ ਕਾਫੀ ਮੈਨੂੰ ਸਲਾਹਿਆ, ਮੈਨੂੰ ਸਟੇਜਾਂ 'ਤੇ ਗਾਉਣ ਦਾ ਮੌਕਾ ਮਿਲਿਆ, ਮੈਂ ਕਾਮਡਾ ਨਾਲ ਜਾਂਦਾ ਰਿਹਾ, ਉਹਨਾਂ ਦੇ ਸਟੇਜਾਂ 'ਤੇ ਗੀਤ ਬੋਲਦਾ ਰਿਹਾ, ਤੇ ਉਹ ਫਿਰ ਮੇਰਾ ਹੌਲੀ ਹੌਲੀ ਜ਼ਿਆਦਾ ਸ਼ੌਂਕ ਪੈਦਾ ਹੋ ਗਿਆ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਫਿਰ ਮੈਂ ਕਿਸੇ ਸੰਗੀਤ ਦੇ ਟੀਚਰ ਨਾਲ ਜੁੜਿਆ ਤੇ ਉਹਨਾਂ ਨੇ ਮੈਨੂੰ ਬੀ ਏ ਕਰਾਈ ਹੈ।
ਜੀ।
ਮੈਂ ਕਲਾਸੀਕਲ ਦੀ ਪ੍ਰਾਚੀਨ ਕਲਾ ਕੇਂਦਰ ਚੰਡੀਗੜ੍ਹ ਤੋਂ ਬੀ ਏ ਦੀ ਡਿਗਰੀ ਕੀਤੀ ਹੈ।
ਅੱਛਾ ਜੀ। ਅੱਛਾ ਜੀ, ਵਾਹ।
ਤੇ ਜਿਹੜਾ ਹੈਗਾ ਲਿਖਣ ਦਾ ਸ਼ੌਂਕ, ਉਹਦੇ ਵਾਸਤੇ ਮੈਨੂੰ ਨਾਲ ਪੱਤਰਕਾਰੀ ਦਾ ਸ਼ੌਂਕ ਪੈਦਾ ਹੋ ਗਿਆ।
ਹਾਂਜੀ। ਅੱਛਾ ਜੀ।
ਮੈਂ ਪੱਤਰਕਾਰੀ ਨਾਲ ਜੁੜਿਆ ਰਿਹਾ, ਮੈਂ ਆਰਟੀਕਲ ਲਿਖਦਾ ਰਿਹਾ, ਠੀਕ ਹੈ।
ਜੀ। ਜੀ।
ਮੈਂ ਕੁਝ ਕਿਤਾਬਾਂ ਵੀ ਲਿਖੀਆਂ, ਛੋਟੀਆਂ ਕਿਤਾਬਾਂ ਕਈਆਂ ਦੀਆਂ, ਜੇ ਕਈਆਂ ਸੰਸਥਾਵਾਂ ਨੇ ਮੇਰੇ ਕੋਲ, ਧਾਰਮਿਕ ਸੰਸਥਾਵਾਂ ਨੇ ਕਿਤਾਬਾਂ ਵੀ ਲਿਖਾਈਆਂ ਨੇ।
ਅੱਛਾ ਜੀ। ਜੀ, ਮੈਗਜ਼ੀਨ ਵੀ ਇੱਕ ਤੁਹਾਡਾ ਮੈਗਜ਼ੀਨ ਕਿ ਹਾਂਜੀ।
ਹਾਂ, ਮੈਂ ਆਪਣਾ ਮੈਗਜ਼ੀਨ ਹਾਂ ਮੈਂ ਆਪਣਾ ਮੈਗਜ਼ੀਨ ਕਰਦਾ ਇਹ Rangkarmi, ਜਿਹੜਾ ਆਰ ਐਨ ਆਈ ਤੋਂ ਰਜਿਸਟਰਡ ਵੀ ਹੈ, ਠੀਕ ਹੈ ਜੀ।
ਜੀ। ਹਾਂਜੀ, ਠੀਕ।
ਇਸ ਤੋਂ ਇਲਾਵਾ ਮੈਂ ਕਾਫੀ ਸਾਹਿਤ ਸਭਾ ਨਾਲ ਜੁੜਿਆ ਨਾ, ਹੁਣ ਵੀ ਇੱਕ ਪੰਜਾਬੀ ਲੇਖ ਸਭਾ ਚੋਗਾਵਾਂ ਤੇ ਮਹਿੰਦਰ ਔਲਖ ਜੀ ਹੋਣਾ ਦੀ, ਉਹਨਾਂ ਦੀ ਸਭਾ ਨਾਲ ਹੁਣ ਇਸ ਵੇਲੇ ਮੈਂ ਜੁੜਿਆ ਜੀ।
ਜੀ। ਜੀ। ਜੀ।
ਜਿਹੜੀ ਅਦਾਕਾਰੀ ਆ, ਉਹ ਮੈਂ ਲਗਾਤਾਰ ਨਾਟਕ ਕਰ ਰਿਹਾ, ਕੇਵਲ ਧਾਲੀਵਾਲ ਜੀ ਨਾਲ ਮੈਂ ਪਿਛਲੇ ਲੰਮੇ ਸਮੇਂ ਤੋਂ ਨਾਟਕ ਕਰ ਰਿਹਾ, ਫਿਰ ਗਿੰਦਰ ਮਕਣਾ ਜੀ, ਹੋਰ ਕਈ ਟੀਮਾਂ ਨਾਲ ਨਾਟਕ ਕਰ ਰਿਹਾ।
ਹਾਂਜੀ। ਜੀ। ਜੀ। ਹਾਂਜੀ।
ਤੇ ਹੁਣ ਆ ਜਿਹੜਾ ਪਿਛਲੇ ਮਹੀਨੇ ਇਹ Punjab Natshala 'ਚ ਇਹ ਗਿਆਰਾਂ ਬਾਰਾਂ ਨਵੰਬਰ ਨੂੰ ਨਾਟਕ ਕੀਤੇ ਆ, ਠੀਕ ਹੈ।
ਜੀ। ਜੀ। ਜੀ।
ਤੇ ਹੁਣ ਵੀ ਅਸੀਂ ਨਾ ਸ਼ਮਸ਼ੇਰਪੁਰ ਟਾਟਾ ਨਗਰ ਉੱਥੇ ਨਾਟਕ ਕਰਨ ਜਾ ਰਹੇ ਜੀ।
ਹਾਂਜੀ।
Rangmanch ਨਾਲ ਹੁਣ ਮੈਂ ਲਗਾਤਾਰ ਜੁੜਿਆ ਜੀ, ਫਿਲਮਾਂ ਨਾਲ ਜੁੜਿਆ ਜੀ।
ਵਾਹ ਜੀ। ਜੀ।
ਹੁਣ ਮੇਰੀ ਫਿਲਮ ਆ ਰਹੀ ਇੱਕ ਚੇਤਾ ਸਿੰਘ ਫੀਚਰ ਫਿਲਮ ਆ ਰਹੀ ਆ।
ਅੱਛਾ, ਅੱਛਾ ਜੀ।
ਇਹ ਤੋਂ ਪਹਿਲਾਂ ਵੀ ਅੱਠ ਜੁਲਾਈ ਨੂੰ ਮੇਰੀ ਕਿਸ਼ਤ ਲੰਘ ਕੇ ਗਈ ਆ, ਚੰਨਾ ਮੇਰਿਆ ਇੱਕ ਸੀਰੀਅਲ ਚੱਲ ਰਿਹਾ, ਹਿੰਦੀ ਸੀਰੀਅਲ ਸਟਾਰ ਭਾਰਤ ਉੱਤੇ।
ਜੀ। ਜੀ। ਹਾਂਜੀ।
ਤੇ ਇਸ ਤਰ੍ਹਾਂ ਹੀ ਲਗਾਤਾਰ ਚਲੋ ਇਸ ਅਦਾਕਾਰੀ ਦੇ ਖੇਤਰ ਦੇ ਵਿੱਚ ਰਹੇ।
ਜੀ, ਬਹੁਤ ਵਧੀਆ ਜੀ। ਅ, Mudhal ਜੀ, ਇਸ ਫੀਲਡ ਦੇ ਵਿੱਚ ਸਟਰਗਲਸ ਵੀ ਬਹੁਤ ਹੈ, ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਫਿਰ ਸਾਹਮਣਾ ਕਰਨਾ ਪਿਆ ਹੁਣ ਤੱਕ?
ਹਾਂਜੀ, ਮੁਸ਼ਕਲਾਂ ਤਾਂ ਵੇਖੋ ਜੀ ਹਰ ਕੰਮ 'ਚ ਹੀ ਆ, ਪਰ ਇਸ ਕੰਮ 'ਚ ਜ਼ਿਆਦਾ ਮੁਸ਼ਕਲਾਂ ਨੇ।
ਜੀ। ਹਾਂਜੀ, ਬਿਲਕੁਲ।
ਜਿਹੜੀ ਫਿਲਮਾਂ ਦੀ ਹੁੰਦੀ ਨਾ ਸਿਲੈਕਸ਼ਨ ਜੀ, ਉਹਦੀ ਐਡੀਸ਼ਨ ਹੁੰਦੀ ਪਹਿਲਾਂ ਜੀ।
ਹਾਂਜੀ। ਜੀ।
ਐਡੀਸ਼ਨ ਦੇ ਵਿੱਚ ਇੱਕ ਰੋਲ ਵਾਸਤੇ ਘੱਟੋ ਘੱਟ ਪੰਜਾਹ ਪੰਜਾਹ ਬੰਦੇ ਬੁਲਾ ਲੈਂਦੇ ਜੀ।
ਹਾਂਜੀ।
ਤੇ ਪਰ ਉਹ ਤੇ ਆਪਣੀ ਕਲਾ ਜੀ, ਤੇ ਤੁਹਾਡੀ ਕਲਾ ਤੁਹਾਡੇ ਕੋਲ, ਤੇ ਫਿਰ ਤੁਸੀਂ ਆਪਣੇ ਆਪ ਅੱਗੇ ਆਓਗੇ।
ਜੀ, ਜੀ।
ਨਾਟਕਾਂ ਦੇ ਵਿੱਚ ਵੀ ਆ, ਤੇ ਨਾਟਕਾਂ ਵਿੱਚ ਵੀ ਉੱਥੇ ਬੜੀ ਮਿਹਨਤ ਕਰਨੀ ਪੈਂਦੀ ਜੀ।
ਹੂੰ। ਹਾਂਜੀ, ਬਹੁਤ।
ਉੱਥੇ ਰੋਟੀ ਵੀ ਭੁੱਲ ਜਾਂਦੀ ਆ, ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵੀ ਕੀ ਆ ਰਸਲਾਂ ਕਰਨੀ ਪੈਂਦੀ ਜਦੋਂ ਨਾਟਕ ਲੱਗੇ ਆ ਜਾਂਦਾ ਜੀ।
ਜੀ। ਹੂੰ, ਹੂੰ, ਬਿਲਕੁਲ।
ਤੇ ਉਹ ਜਿਹੜਾ ਬੰਦਾ ਫਿਰ ਮਨ ਤਨ ਨਾਲ ਕੰਮ ਕਰਦਾ, ਉਹ ਹਾਂ ਸਮਰਪਿਤ ਕਰਨਾ ਪੈਂਦਾ, ਉਹ ਆਪਣੇ ਆਪ ਨਿਕਲ ਜਾਂਦਾ ਜੀ।
ਹਾਂਜੀ, ਆਪਣੇ ਆਪ ਨੂੰ ਸਮਰਪਿਤ ਕਰਨਾ ਪੈਂਦਾ। ਜੀ। ਜੀ।
ਹੁਣ ਮੈਂ ਇੱਕ ਨਾ ਦੋ ਹਜ਼ਾਰ ਸੋਲਾਂ ਸ਼ਾਇਦ ਫਿਲਮ ਬਣਾਈ ਜੀ, ਤੇ ਕੇਂਦਰ ਸਰਕਾਰ ਨੇ ਕਿਹਾ ਕਿ ਜਿਹੜੀ ਸਵੱਛ ਭਾਰਤ ਦੀ ਮੁਹਿੰਮ ਚਲਾਈ ਉਹਨਾਂ ਤੋਂ ਉੱਥੇ ਕੋਈ ਸ਼ਾਰਟ ਮੂਵੀ ਬਣਾਓ ਜੀ।
ਜੀ। ਹਾਂਜੀ। ਹਾਂਜੀ, ਅੱਛਾ ਜੀ।
ਮੈਂ ਤਿੰਨ ਮਿੰਟ ਦੀ ਸ਼ਾਰਟ ਮੂਵੀ ਬਣਾਈ, ਆਪਣੇ ਖਰਚੇ ਤੇ ਬਣਾਈ, ਠੀਕ ਹੈ ਜੀ।
ਜੀ। ਜੀ।
ਤੇ ਮੈਂ ਬੜੀ ਮਿਹਨਤ ਨਾਲ ਬਣਾਈ, ਉਹ ਮੈਂ ਮੂਵੀ ਉੱਥੇ ਭੇਜੀ।
ਹੂੰ।
ਮੈਨੂੰ ਕੋਈ ਆਸ ਨਹੀਂ ਕਿ ਮੈਨੂੰ ਕੋਈ ਰਿਸਪੌਂਸ ਮਿਲੂਗਾ, ਪਰ ਮੈਂ ਹੈਰਾਨ ਹੋ ਗਿਆ ਕਿ ਬੰਬੇ ਤੋਂ ਮੈਨੂੰ ਫੋਨ ਵੀ ਆਇਆ, ਠੀਕ ਹੈ।
ਜੀ। ਹੂੰ। ਅੱਛਾ ਜੀ।
ਜਿਹੜੀ ਫਿਲਮ ਐਂਡ ਡਿਵੈਲਪਮੈਂਟ ਕਾਰਪੋਰੇਸ਼ਨ ਹੈ, ਜਿਹੜੀ ਜਿਹੜਾ ਡਿਪਾਰਟਮੈਂਟ ਹੈ ਸੈਂਟਰ ਮੋੜ ਜਿਹੜਾ ਫਿਲਮਾਂ ਨੂੰ ਉਹ ਸੈਂਸਰ ਵੀ ਕਰਦਾ ਜੀ, ਉਹਦੇ ਵੱਲੋਂ ਮੈਨੂੰ ਫੋਨ ਹੋਇਆ ਕਿ ਤੁਹਾਡੀ ਜਿਹੜੀ ਆ ਸੀਡੀ ਸਾਡੇ ਕੋਲ ਉਹ ਫਿਲਮ ਦੀ ਪਹੁੰਚ ਗਈ ਆ ਤੇ ਉਹ ਸਿਲੈਕਸ਼ਨ ਚੱਲ ਗਈ ਆ।
ਜੀ। ਹਾਂਜੀ। ਜੀ, ਜੀ। ਅੱਛਾ ਜੀ। ਜੀ। ਜੀ।
ਪਰ ਉਸ ਤੋਂ ਬਾਅਦ ਜਦੋਂ ਸਰਟੀਫਿਕੇਟ ਮੈਨੂੰ ਆਇਆ, ਅੱਜ ਮੇਰੇ ਕੋਲ ਸਰਟੀਫਿਕੇਟ ਹੈਗਾ, ਸਰਕਾਰ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਤੁਹਾਡੀ ਫਿਲਮ ਜਿਹੜੀ ਆ ਉਹ ਤਿੰਨ ਮਿੰਟ ਦੀ ਬਹੁਤ ਵਧੀਆ।
ਜੀ, ਜੀ। ਜੀ।
ਤੇ ਮੈਨੂੰ ਮਾਣ ਹੈ ਕਿ ਮੈਨੂੰ film and development corporation Mumbai ਵੱਲੋਂ ਮੈਨੂੰ ਉਹ ਅਦਾਕਾਰੀ ਆਪਣੇ ਡਾਇਰੈਕਸ਼ਨ ਦਾ ਉਹ ਸਰਟੀਫਿਕੇਟ ਮਿਲਿਆ।
ਹਾਂਜੀ। ਜੀ, ਜੀ।
ਤੇ ਇਸੇ ਤਰ੍ਹਾਂ ਹੀ ਮੈਂ ਦੋ ਹਜ਼ਾਰ ਬਾਰਾਂ 'ਚ ਇੱਕ Punjab Natshala ਵਿਖੇ ਨੈਸ਼ਨਲ ਸਕੂਲ ਆਫ ਡਰਾਮਾ, ਉਹ ਵੀ ਕੇਂਦਰ ਸਰਕਾਰ ਦਾ ਇੱਕ ਡਿਪਾਰਟਮੈਂਟ ਆ ਜਿਹੜਾ ਅਦਾਕਾਰੀ ਸਿਖਾਉਂਦਾ, ਜਿਹਦੇ ਵਿੱਚ ਬੜੇ ਵੱਡੇ ਵੱਡੇ ਸਟਾਰ ਬਣ ਕੇ ਬਾਲੀਵੁੱਡ 'ਚ ਕੰਮ ਕਰ ਰਹੇ ਨੇ ਔਰ ਉੱਥੋਂ ਨਿਕਲੇ ਨੇ ਤੇ ਨੈਸ਼ਨਲ ਸਕੂਲ ਆਫ ਡਰਾਮਾ।
ਜੀ। ਹਾਂਜੀ। ਜੀ। ਹਾਂਜੀ। ਜੀ।
ਉਹਨਾਂ 'ਚ ਵੀ ਮੈਨੂੰ ਮੈਂ ਕੁਝ ਡੇਢ ਕੁ ਮਹੀਨੇ ਦੀ ਵਰਕਸ਼ਾਪ ਲਾਈ ਸੀ ਤੇ ਉੱਥੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ।
ਜੀ। ਜੀ।
ਜਿਹੜੇ ਕਲਾਕਾਰ ਸੀ, ਹਾਲਾਂਕਿ ਮੈਂ ਮੈਂ ਸਮਝਦਾ ਕਿ ਇਹ ਜਿਹੜੇ ਨੌਜਵਾਨ ਨੇ ਉਹ ਜ਼ਿਆਦਾ ਵਧੀਆ ਹੋਣਗੇ, ਪਰ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਲਾਹਿਆ।
ਹਾਂਜੀ। ਹਾਂਜੀ। ਜੀ। ਜੀ।
ਹਾਲਾਂਕਿ ਮੈਂ ਝੱਕਦਾ ਹਾਂ ਉੱਥੇ ਉਹਨਾਂ ਨਾਲ ਕੰਮ ਕਰਨ ਤੋਂ, ਪਰ ਉਹ ਬੜੇ ਖੁਸ਼ ਹੋਏ ਕਿ ਕਹਿੰਦੇ ਤੁਹਾਡੇ ਬਹੁਤ ਵਧੀਆ ਕਲਾਕਾਰ ਜੋ।
ਹੂੰ। ਜੀ।
ਉੱਥੋਂ ਮੈਨੂੰ ਬੜਾ ਰਿਸਪੌਂਸ ਮਿਲਿਆ।
ਹੂੰ।
ਫਿਰ ਜਿਹੜੇ ਕੋਚ ਆਏ ਸੀ ਸਾਨੂੰ, ਵੱਖ-ਵੱਖ ਸਟੇਟਾਂ ਤੋਂ ਕੋਚ ਆਏ ਸੀ, ਜਿਨ੍ਹਾਂ ਨੇ ਸਾਨੂੰ ਸਮਝਾਉਣਾ ਸੀ, ਵੱਖ ਕੋਚਿੰਗ ਦੇਣੀ, ਕਿਸੇ ਨੇ ਸੰਗੀਤ ਬਾਰੇ, ਕਿਸੇ ਨੇ ਮੇਕਅਪ ਬਾਰੇ, ਕਿਸੇ ਨੇ ਲਾਈਟਿੰਗ ਬਾਰੇ, ਕਿਸੇ ਨੇ ਅਦਾਕਾਰੀ ਬਾਰੇ।
ਹਾਂਜੀ। ਜੀ। ਜੀ। ਹੂੰ, ਜੀ, ਜੀ।
ਤੇ ਉਹ ਸਾਰੇ ਜਿਹੜੇ ਕਿਸੇ ਨੇ ਬੋਡੀ ਦੀ ਸਾਡੀ ਮੂਵਮੈਂਟ ਸੀ ਕਿ ਬੋਡੀ ਨੂੰ ਆਪਾਂ ਕਿਵੇਂ ਆਪਣਾ ਫਲੈਕਸੀਬਲ ਕਰਨਾ ਵਾ, ਠੀਕ ਹੈ।
ਹਾਂਜੀ। ਜੀ, ਜੀ।
ਤੇ ਉਹ ਸਾਰੇ ਮੇਰੇ ਨਾਲ ਬੜੇ ਮਤਲਬ ਖੁਸ਼ ਹੋਏ, ਮੇਰੇ ਨਾਲ ਹੈਗੇ ਕਿ ਇਹਨੂੰ ਮਿਕਸ ਅਪ ਹੋਏ।
ਹੂੰ, ਹੂੰ, ਹੂੰ।
ਮੈਂ ਇੱਕ ਤਾਂ ਛੋਟੀ ਜਿਹੀ ਦੱਸਣੀ ਖੁਸ਼ ਖੁਸ਼ੀ ਦੀ ਗੱਲ ਕਿ ਉਹ ਮੈਨੂੰ ਕਿੰਨਾ ਵਧੀਆ ਮੈਨੂੰ ਪਿਆਰ ਕਰਦੇ ਸੀ।
ਜੀ, ਜੀ। ਜੀ।
ਇਹ ਇੱਕ ਸ਼ਫਾਲੀ ਆ, ਸ਼ਫਾਲੀ ਸ਼ਰਮਾ ਕੁੜੀ ਅੰਮ੍ਰਿਤਸਰ ਦੀ ਆ, ਉਹ ਬਾਣੀ ਸੀਰੀਅਲ ਆਇਆ ਸੀ, ਉਹਦੀ ਹੀਰੋਇਨ ਬਣੀ।
ਅੱਛਾ ਜੀ। ਜੀ, ਜੀ, ਬਾਣੀ ਆਂਦਾ ਸੀ, ਹਾਂਜੀ, ਜੀ, ਜੀ।
ਉਹ ਤੋਂ ਬਾਅਦ ਹੁਣ ਪੰਜਾਬੀ ਪਿਕਚਰ ਹਾਂ ਬਾਣੀ ਹੈ ਜੀ, ਉਹਦੀ ਹੀਰੋਇਨ, ਠੀਕ ਹੈ। ਉਹ ਕੁੜੀ ਤੇ ਇੱਕ ਮੈਂ ਮੈਂ ਵੀ ਬੜਾ ਸਰੀਰ ਦਾ ਪਤਲਾ ਸੀ, ਠੀਕ ਹੈ, ਇਸ ਤੋਂ ਵੀ ਪਤਲਾ ਸੀ ਉਦੋਂ, ਠੀਕ ਹੈ।
ਹਾਂਜੀ, ਹੂੰ, ਹੂੰ। ਅੱਛਾ ਜੀ।
ਤੇ ਉਹਨੇ ਸਾਡਾ ਇੱਕ ਜਿਹੜਾ ਕੋਚ ਸੀ ਨਾ, ਉਹ ਪਤਾ ਨਹੀਂ ਕਿੱਥੋਂ ਆਈ, ਬਾਹਰੋਂ ਕਾਫੀ ਆਏ, ਮਤਲਬ ਪੰਜਾਬ ਤੋਂ ਬਾਹਰੋਂ, ਹਾਂਜੀ।
ਹੂੰ। ਜੀ, ਜੀ, ਹਾਂ।
ਤੇ ਉਹਨੇ ਲੱਡੂ ਭੇਜੇ, ਕਹਿੰਦਾ ਇੱਕ ਸ਼ਫਾਲੀ ਦਾ ਲੱਡੂ ਤੇ ਇੱਕ ਮੂਧ Satnam Mudhal ਦਾ ਲੱਡੂ ਆ।
ਜੀ। ਅੱਛਾ ਜੀ।
ਉਹ ਸਾਰੇ ਕਹਿਣ ਕਿ ਤੁਹਾਨੂੰ ਲੱਡੂ ਕਿਉਂ ਭੇਜੇ ਸਪੈਸ਼ਲ ਤੌਰ ਤੇ?
ਜੀ।
ਤੇ ਉਹ ਕਹਿੰਦਾ ਮੈਨੂੰ ਬੱਚੇ ਲੱਗਦੇ ਆ ਬੜੇ ਪਤਲੇ ਪਤਲੇ ਆ, ਤੇ ਕਹਿੰਦਾ ਮੈਂ ਲੱਡੂ ਤਾਂ ਆਪ ਭੇਜੇ ਕਿ ਦੋਵੇਂ ਤੁਸੀਂ ਪਤਲੇ ਹੋ ਤੇ ਖਾ ਕੇ ਮੋਟੇ ਹੋ।
ਹਾਂ। <chuckles> ਅੱਛਾ ਜੀ।
ਹਾਂਜੀ। ਤੇ ਮੈਨੂੰ ਫਿਰ ਪਤਾ ਲੱਗਿਆ ਕਿ ਵਾਕਿਆ ਜਿਹੜੀ ਸਾਡੇ ਜਿੰਨੇ ਕੋਚ ਜਿਹੜੇ ਸਾਨੂੰ ਕਰਾ ਰਹੇ workshop national school of drama ਦੀ, ਉਹ ਸਾਰੇ ਪਿਆਰ ਕਰਦੇ ਆ।
ਜੀ। ਜੀ। ਹੂੰ, ਹੂੰ। ਹੂੰ।
ਇੱਕ ਹੋਰ ਕੋਚ ਸੀ, ਮੈਨੂੰ ਉਹਦਾ ਨਾਮ ਨਹੀਂ ਯਾਦ, ਠੀਕ ਆ, ਤੇ ਉਹ ਬਿਹਾਰ ਤੋਂ ਸ਼ਾਇਦ ਆਏ ਸੀ, ਤੇ ਉਹ ਵੀ ਬੜੇ ਮਤਲਬ ਬੜੇ ਪਿਆਰ ਨਾਲ ਮੈਨੂੰ ਮਿਲਦੇ ਸੀ।
ਜੀ। ਹਾਂਜੀ। ਜੀ।
ਮੈਂ ਉਹਦੇ 'ਚ ਨਾ ਮਤਲਬ ਉੱਭਰ ਕੇ ਸਾਹਮਣੇ ਆ ਕਿ ਮੈਂ ਭਾਵੇਂ ਆਪਣੇ ਆਪ ਨੂੰ ਸਮਝਦਾ ਕੁਝ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਸਾਰੇ ਕੋਚ ਜਿਹੜੇ ਮੈਨੂੰ ਸਮਝਦੇ ਕਿ ਮੇਰੇ ਪੱਲੇ ਕੁਝ ਹੈਗਾ, ਠੀਕ ਹੈ, ਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਰਹੇ, ਠੀਕ ਹੈ।
ਹਾਂਜੀ। ਜੀ। ਹਾਂਜੀ, ਬਿਲਕੁਲ। ਜੀ, ਇਹਦੇ ਪਿੱਛੇ ਵੀ ਮਿਹਨਤ ਦਾ ਰੰਗ ਹੀ ਹੈ ਜੀ।
ਮੈਂ ਤਾਂ ਹਾਂਜੀ ਹਾਂ
ਮਿਹਨਤ ਆਪਾਂ ਕਿਸੇ ਸਾਲ 'ਚ ਕਰਦੇ ਹਾਂ ਤੇ ਰਿਜ਼ਲਟ ਸਾਨੂੰ ਨੈਕਸਟ ਆਉਣ ਵਾਲੇ ਸਮੇਂ 'ਚ ਮਿਲ ਜਾਂਦਾ ਹੈ।
ਹਾਂਜੀ ਹਾਂਜੀ
ਜੀ। ਸੋ Mudhal ਜੀ, ਟੈਲੀਫਿਲਮ ਦਾ ਅੱਜ ਕੱਲ੍ਹ ਬਹੁਤ ਰੁਝਾਨ ਚੱਲ ਰਿਹਾ ਹੈ। ਮੈਨੂੰ ਲੱਗਦਾ ਕਿ ਇਹ ਵਧੀਆ ਉਪਰਾਲਾ ਹੈ ਕਿ ਇਹ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਇੱਕ ਗੁੱਡ ਮੈਸੇਜ ਦੇ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਕਿਹੜੇ-ਕਿਹੜੀਆਂ ਟੈਲੀਫਿਲਮਾਂ ਦੇ ਵਿੱਚ ਤੁਸੀਂ ਕੰਮ ਕੀਤਾ ਹੁਣ ਤੱਕ?
ਟੈਲੀ ਫਿਲਮਾਂ ਤੇ ਮਤਲਬ ਬਹੁਤ ਸਾਰੀਆਂ ਕੀਤੀਆਂ ਨੇ, ਮੈਨੂੰ ਯਾਦ ਨਹੀਂ ਹੋਣੀਆਂ, ਪਰ ਪਿਛਲੇ ਸਮੇਂ 'ਚ ਇੱਕ ਕੀਤੀ ਸੀ ਆਪਾਂ ਪਗੜੀ ਸੰਭਾਲ, ਪਗੜੀ ਸੰਭਾਲ ਜੱਟਾ, ਠੀਕ ਹੈ, ਉਹ ਉਹ 'ਚ ਕੰਮ ਕੀਤਾ ਸੀ।
ਜੀ। ਹਾਂਜੀ। ਜੀ। ਅੱਛਾ ਜੀ। ਜੀ।
ਉਹ 'ਚ ਬੜਾ ਵਧੀਆ ਮੈਸੇਜ ਸੀ। ਆਪਾਂ ਥੋੜ੍ਹੇ ਸਮੇਂ ਵਿੱਚ ਚਾਰ ਤਿੰਨ ਚਾਰ ਮਿੰਟ ਦੀ ਫਿਰ ਫਿਲਮ ਹੋਣੀ ਆ, ਵੱਧ ਤੋਂ ਵੱਧ ਪੰਜ ਮਿੰਟ ਹੀ ਹੋ ਗਈ, ਥੋੜ੍ਹੇ ਸਮੇਂ 'ਚ ਆਪਾਂ ਬੜਾ ਵਧੀਆ ਮੈਸੇਜ ਦਿੱਤਾ ਸੀ।
ਜੀ। ਹਾਂਜੀ। ਜੀ, ਬਿਲਕੁਲ।
ਤੇ ਕਿ ਜਿਹੜੇ ਆ ਲੋਕ ਜ਼ਮੀਨਾਂ ਦੇ ਚੱਕਰ 'ਚ ਪੈ ਕੇ ਆਪਣੇ ਭਰਾਵਾਂ ਨੂੰ ਮਾਰ ਦਿੰਦੇ, ਆਪਣੇ ਪਰਿਵਾਰਾਂ ਨੂੰ ਮਾਰ ਦਿੰਦੇ ਆ, ਉਹ ਲੋਕ ਇਹ ਤੋਂ ਬਚ ਕੇ ਰਹਿਣ ਤੇ ਜ਼ਮੀਨਾਂ ਇੱਥੇ ਹੀ ਰਹਿ ਜਾਣੀਆਂ ਨੇ, ਸਾਡੇ ਰਿਸ਼ਤੇ ਜਿਹੜੇ ਆ ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ।
ਹਾਂਜੀ। ਜੀ। ਜੀ, ਬਿਲਕੁਲ। ਹਾਂਜੀ। ਜੀ। ਹਾਂਜੀ, ਬਿਲਕੁਲ।
ਹਾਂਜੀ। ਤੇ ਹੋਰ ਵੀ ਆਪਾਂ ਨਿੱਕੇ ਨਿੱਕੇ ਜਿਹੜੇ ਮੈਸੇਜ ਆ, ਜਿਹੜਾ ਨਸ਼ਿਆਂ ਦੇ ਆ ਜਾਂ ਵਾਤਾਵਰਨ ਬਚਾਉਣ ਦੇ ਆ ਜਾਂ ਧਰਤੀ ਨੂੰ ਸੰਭਾਲਣ ਦੇ ਆ, ਇਹ ਸਾਰੇ ਇਹ ਸ਼ੋਰਟ ਮੂਵੀ ਰਾਹੀਂ ਦਿੱਤੇ ਜਾਂਦੇ ਆ।
ਜੀ। ਹਾਂਜੀ। ਜੀ।
ਮੈਂ ਤੁਹਾਨੂੰ ਦੱਸ ਕੇ ਰਿਹਾ ਕਿ ਜਿਹੜੀ ਸਵੱਛ ਭਾਰਤ ਫਿਲਮ ਮੈਂ ਕੇਂਦਰ ਸਰਕਾਰ ਨੂੰ ਭੇਜੀ ਸੀ, ਕੇਂਦਰ ਸਰਕਾਰ ਨੇ ਐਪਰੀਸ਼ੀਏਟ ਕੀਤੀ, ਉਹ ਵੀ ਤਿੰਨ ਮਿੰਟ ਦੀ ਸੀ, ਤੇ ਤਿੰਨ ਮਿੰਟ ਦੀ ਫਿਲਮ ਦੇ ਵਿੱਚ, ਸ਼ੋਰਟ ਮੂਵੀ ਦੇ ਵਿੱਚ ਬੜਾ ਵਧੀਆ ਮੈਸੇਜ ਦਿੱਤਾ ਸੀ, ਤਾਂ ਹੀ ਉਸ ਕੇਂਦਰ ਸਰਕਾਰ ਨੇ ਮੈਨੂੰ ਐਪਰੀਸ਼ੀਏਟ ਦਾ ਸਰਟੀਫਿਕੇਟ ਭੇਜਿਆ ਸੀ।
ਜੀ। ਹਾਂਜੀ। ਹਾਂਜੀ। ਜੀ। ਅੱਛਾ ਜੀ। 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 ਹਾਂਜੀ, ਹਾਂਜੀ।
ਇਹ ਜਿਹੜੀ ਸ਼ੋਰਟ ਮੂਵੀ ਆ ਬਣਨੀ ਵਧੀਆ ਗੱਲ ਹੈ ਕਿ ਥੋੜ੍ਹੇ ਖਰਚੇ ਵਿੱਚ ਤੇ ਥੋੜ੍ਹੇ ਸਮੇਂ 'ਚ ਜਿਹੜੀਆਂ ਉਹ ਸਾਡੇ ਜਿਹੜੇ ਦਰਸ਼ਕ ਉਹਨਾਂ ਕੋਲ ਪਹੁੰਚ ਰਹੀਆਂ ਨੇ।
ਜੀ। ਹਾਂਜੀ। ਹਾਂਜੀ। Mudhal ਜੀ, ਨੈਕਸਟ ਤੁਹਾਡੇ ਕੀ ਪਲਾਨਸ ਹੈਗੇ ਆ ਫਿਊਚਰ ਦੇ, ਕਿਹੜੇ-ਕਿਹੜੇ ਪ੍ਰੋਜੈਕਟ ਤੁਹਾਡੇ ਹੋਰ ਆ ਰਹੇ ਨੇ?
ਪਲਾਨ ਮੇਰੇ ਪ੍ਰੋਜੈਕਟ ਤੇ ਚਲੋ ਆਉਂਦੇ ਜਾਂਦੇ ਰਹਿੰਦੇ ਜੀ, ਤੇ ਅਸਲ ਪਲਾਨ ਮੇਰੇ ਇੱਕ ਜਿਹੜਾ ਮੇਰਾ ਮੈਗਜ਼ੀਨ ਦਾ ਮੈਗਜ਼ੀਨ ਆ Rangmanch ਦਾ, ਮੈਂ ਉਹਨੂੰ ਮਤਲਬ ਬਹੁਤ ਹਾਈਲਾਈਟ ਕਰਨਾ ਚਾਹੁੰਦਾ।
ਜੀ। ਹਾਂਜੀ। ਜੀ।
ਮੈਂ ਚਾਹੁੰਦਾ ਕਿ ਉਹ ਪੂਰੇ ਪੰਜਾਬ ਦੀਆਂ ਕਿ ਪੂਰੇ ਸੰਸਾਰ ਦੀਆਂ ਜਿਹੜੀਆਂ ਗਤੀਵਿਧੀਆਂ ਨਾ, ਭਾਵੇਂ ਪਾਕਿਸਤਾਨ ਹੋਵੇ ਭਾਵੇਂ ਕੈਨੇਡਾ ਹੋਵੇ, ਠੀਕ ਆ, ਜਿੱਥੇ ਜਿੱਥੇ ਵੀ Rangmanch ਦਾ ਹੋ ਰਿਹਾ ਪੰਜਾਬੀ Rangmanch ਖਾ ਕੇ ਉਹਦੀਆਂ ਸਰਗਰਮੀਆਂ ਜਿਹੜੀਆਂ ਉਹ ਮੈਗਜ਼ੀਨ 'ਚ ਛਾਪਾਂ ਤੇ ਉਹ ਘਰ ਘਰ ਮੈਗਜ਼ੀਨ ਪਹੁੰਚੇ।
ਹਾਂਜੀ। ਜੀ। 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 ਹਾਂਜੀ। ਜੀ।
ਮੈਂ ਉਹਦੀ ਕੋਈ ਫੀਸ ਨਹੀਂ ਰੱਖੀ ਜੀ, ਮੈਂ ਕੋਈ ਮੈਂਬਰਸ਼ਿਪ ਰੱਖੀ।
ਅੱਛਾ ਜੀ। ਜੀ।
ਮੈਂ ਚਾਹੁੰਦਾ ਜੇ ਕੋਈ ਸਾਨੂੰ ਇਸ ਤਰ੍ਹਾਂ ਸਹਿਯੋਗ ਮਿਲਦਾ ਰਹੇ ਤੇ ਮੈਂ ਚਾਹੁੰਦਾ ਉਹ ਫ੍ਰੀ ਮੈਗਜ਼ੀਨ ਜਿਹੜਾ ਲੋਕਾਂ ਤੱਕ ਪਹੁੰਚਾਇਆ ਜਾਵੇ।
ਜੀ। ਜੀ।
ਹਰ ਸਟਾਲ 'ਤੇ ਮੈਂ ਫ੍ਰੀ ਭੇਜਣਾ ਚਾਹੁੰਦਾ, ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ Rangmanch ਬਾਰੇ ਉਹਨਾਂ ਤੱਕ ਮੈਂ ਫ੍ਰੀ ਭੇਜਣਾ ਚਾਹੁੰਦਾ ਵਾਂ, ਤਾਂ ਕਿ ਉਹ Rangmanch ਦਾ ਜਿਹੜਾ ਮੈਗਜ਼ੀਨ ਆ ਨਾ ਉਹ ਘਰ ਘਰ ਚ ਲੋਕਾਂ ਕੋਲ ਜਾਵੇ।
ਜੀ। ਹੂੰ, ਹੂੰ। ਜੀ। ਲੋਕ ਸਾਹਿਤ ਨਾਲ ਜੁੜਨ।
ਹਾਂ, ਲੋਕ ਸ਼ਹਿਰ ਨਾਲ ਜੁੜਨ ਤੇ ਲੋਕ Rangmanch ਨਾਲ ਜੁੜਨ, ਠੀਕ ਹੈ ਜੀ।
ਜੀ। ਹਾਂਜੀ, ਬਿਲਕੁਲ, ਹੂੰ।
ਦੂਜਾ ਮੇਰਾ ਗੀਤਕਾਰੀ ਦਾ ਸ਼ੌਂਕ ਵੀ ਆ। ਮੈਂ ਆਪਣਾ ਭਵਿੱਖ ਦੇ ਵਿੱਚ ਨਾ ਕੋਈ ਗੀਤ ਰਿਕਾਰਡ ਕਰਾਉਣਾ ਚਾਹੁੰਦਾ ਜੀ, ਕਿਉਂਕਿ ਜਿਹੜੀ ਮੇਰੀ ਸੰਗੀਤ ਦੀ ਜਿਹੜੀ ਆ ਕਲਾ, ਮੈਂ ਉਹਨੂੰ ਮਤਲਬ ਮਰ ਨਹੀਂ ਚਾਹੁੰਦਾ, ਖਤਮ ਨਹੀਂ ਹੁੰਦਾ।
ਅੱਛਾ ਜੀ। ਅੱਛਾ ਜੀ। ਜੀ। ਜੀ।
ਮੇਰੇ ਅੰਦਰ ਅੱਜ ਵੀ ਉਹ ਜਜ਼ਬਾ ਕਾਇਮ ਹੈ।
ਹਾਂਜੀ।
ਮੇਰੀ ਇੱਕ ਤਮੰਨਾ ਕਿ ਮੈਂ ਕੋਈ ਵੀ ਚੰਗਾ ਗੀਤ ਜਿਹੜਾ ਸਮਾਜ ਨੂੰ ਸੇਧ ਦੇਣ ਵਾਲਾ, ਉਹ ਗੀਤ ਰਿਕਾਰਡ ਕਰਾਉਣਾ ਜੀ।
ਜੀ। ਹਾਂਜੀ।
ਤੀਜਾ ਮੈਂ ਅਦਾਕਾਰੀ ਬਾਰੇ, ਮੇਰੇ ਕੋਲ ਇੱਕ ਨਾਟਕ ਆ, ਮੈਂ ਉਹ ਕੀਤਾ ਸੀ ਦੋ ਹਜ਼ਾਰ ਵਿੱਚ ਨਾਟਕ, ਠੀਕ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਨਾਟਕ ਦਾ ਚਲੋ ਨਾਂ ਨਹੀਂ ਲੈਣਾ, ਠੀਕ ਹੈ, ਕਈ ਗੱਲ ਲੀਕ ਨਹੀਂ ਕਰਨੀ, ਠੀਕ ਹੈ।
ਜੀ। ਜੀ। ਹਾਂਜੀ।
ਉਹ ਨਾਟਕ 'ਚ ਮੈਂ ਹੀਰੋ ਸੀ, ਠੀਕ ਹੈ, ਤੇ ਉਹ 'ਚ ਮੇਰੀ ਭੈਣ ਬਣੀ ਸੀ ਮੰਨਤ ਸਿੰਘ, ਜਿਹੜੀ ਹੁਣ ਮੰਨਤ ਸਿੰਘ ਨਾਂ, ਉਹ ਕਾਫੀ ਪੰਜਾਬੀ ਬਾਰੇ ਹੀਰੋਇਨ ਵੀ ਆ, ਠੀਕ ਹੈ, ਇਸ ਵੇਲੇ।
ਅੱਛਾ ਜੀ। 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 ਹੂੰ ਹੂੰ ਜੀ।
ਤੇ ਉਹਨੇ ਹਾਲੇ ਆਪਣਾ ਉੱਥੇ ਬਾਲੀਵੁੱਡ 'ਚ ਵੀ ਕੰਮ ਕੀਤਾ ਤੇ ਪੰਜਾਬੀ ਮਤਲਬ ਫੀਚਰ ਜਾਂ ਸੀਰੀਅਲ ਕੰਮ ਕਰੀ ਆ।
ਜੀ। ਹਾਂਜੀ।
ਇੱਕ ਦੂਜੀ ਕੁੜੀ ਹੋਰ ਹੈਗੀ ਆ ਅੰਮ੍ਰਿਤਸਰ ਦੀ, ਇਹ ਮੈਨੂੰ ਨਾਂ ਨਹੀਂ ਯਾਦ ਉਹਦਾ, ਠੀਕ ਹੈ, ਤੇ ਉਹ ਵੀ ਉਹਨੇ ਵੀ ਬਾਲੀਵੁੱਡ 'ਚ ਕੰਮ ਕਰ ਰਹੀ ਆ, ਠੀਕ ਹੈ।
ਜੀ। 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 ਹਾਂਜੀ।
ਉਹ ਮੇਰੀਆਂ ਦੋਵੇਂ ਭੈਣਾਂ ਬਣੀਆਂ ਇਸ ਉਸ ਨਾਟਕ ਵਿੱਚ, ਤੇ ਉਹ 'ਚ ਰੋਲ ਮੇਰਾ ਹੈਗਾ ਫੌਜੀ ਦਾ।
ਜੀ। ਅੱਛਾ ਜੀ।
ਕਾਰਗਿਲ ਦੀ ਜੰਗ ਤੇ ਨਾਟਕ ਕੀਤਾ ਸੀ ਆਪਾਂ, ਉਹ 'ਚ ਮੇਰੀ ਬਾਂਹ ਕੱਟੀ ਹੁੰਦੀ ਆ, ਤੇ ਉਹ ਫਿਰ ਜਦੋਂ ਬਾਂਹ ਕੱਟੀ ਜਾਂਦੀ ਆ ਨਾਟਕ ਦੇ ਅੱਧ ਤੋਂ ਬਾਅਦ, ਉਹ ਫਿਰ ਮੈਂ ਕੱਟੀ ਬਾਂਹ ਦੇ ਨਾਲ ਹੀ ਉਸ ਦਾ ਮਤਲਬ ਪਰਫਾਰਮੈਂਸ ਕਰਦਾ।
ਹਾਂਜੀ। ਅੱਛਾ ਜੀ। ਜੀ। ਅੱਛਾ ਜੀ।
ਉਹ ਕੱਟੀ ਖਾਲੀ ਬਾਂਹ ਸ਼ੋਅ ਨਹੀਂ ਬਾਂਹ ਹੈਗੀ, ਠੀਕ ਹੈ, ਤੇ ਮੈਂ ਇੱਕ ਬਾਂਹ ਦੇ ਨਾਲ ਹੀ ਸਾਰੀ ਅਦਾਕਾਰੀ ਕਰਦਾ।
ਜੀ। ਜੀ।
ਉਹ ਨਾਟਕ ਕਰਨ ਦੀ ਮੇਰੀ ਤਮੰਨਾ, ਮੈਂ ਇਹ ਮਜਬੂਰੀ ਹਾਲਾਤਾਂ ਕਰਕੇ ਕੋਈ ਉਹ ਨਾਟਕ ਨਹੀਂ ਲੰਮੇ ਸਮੇਂ ਕਰ ਰਿਹਾ, ਤੇ ਮੈਂ ਆਪਣੀ ਬੋਡੀ ਨੂੰ ਥੋੜ੍ਹਾ ਜਿਹਾ ਆਪ ਉਸ ਹਿਸਾਬ ਨਾਲ ਕਰ ਰਿਹਾ ਫੌਜੀ ਦੇ ਕਰੈਕਟਰ ਵਾਸਤੇ, ਉਹ ਦੁਬਾਰਾ ਮੈਂ ਨਾਟਕ ਕਰਨਾ ਚਾਹੁੰਦਾ ਜੀ, ਤੇ ਮੇਰੀ ਆਪਣੀ ਤਮੰਨਾ ਜੀ।
ਜੀ। ਅੱਛਾ ਜੀ। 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 ਹਾਂਜੀ, ਠੀਕ ਹੈ ਜੀ। ਅ, ਤੁਸੀਂ ਜਿਸ ਤਰ੍ਹਾਂ ਕਿ ਦੱਸਿਆ ਕਿ ਬਹੁਤ ਸਾਰੇ ਨਾਟਕਾਂ ਦੇ ਵਿੱਚ ਤੁਸੀਂ ਹਿੱਸਾ ਲਿਆ ਹੈ, ਇਸ ਜ਼ਰੀਏ ਸ਼ਾਇਦ ਸਮਾਜ ਨੂੰ ਵੀ ਸੇਧ ਮਿਲਦੀ ਹੈ, ਹੈ ਨਾ? ਜਿਵੇਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਰਹੀ ਹੈ, ਆਪਣੇ ਰਸਤੇ 'ਚੋਂ ਭੁੱਲ ਭਟਕ ਰਹੀ ਹੈ, ਤੇ ਤੁਸੀਂ ਕੀ ਅ, ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ ਕਿ ਅ, ਮਤਲਬ ਰੰਗਮੰਚ ਦੇ ਨਾਲ ਜੁੜਨ, ਜਾਂ ਤੁਹਾਡੇ ਕੀ ਵਿਚਾਰ ਇਸ ਬਾਰੇ?
ਹਾਂਜੀ ਹਾਂਜੀ ਹੂੰ ਤੇ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਰੰਗ ਮੰਚ ਦੇ ਨਾਲ ਜੁੜੋ।
ਜੀ। ਜੀ।
ਰੰਗ ਮੰਚ ਏਡੀ ਵੱਡੀ ਤਾਕਤ ਵਾਲੀ ਸ਼ਕਤੀ ਆ, ਮੈਂ ਇਹਨੂੰ ਸ਼ਕਤੀ ਕਹਿ ਸਕਦਾ, ਠੀਕ ਹੈ, ਇਹ ਪਰਮਾਤਮਾ ਦੀ ਏਡੀ ਵੱਡੀ ਸ਼ਕਤੀ ਆ ਕਿ ਜੇ ਰੰਗ ਮੰਚ ਤੁਹਾਡਾ ਜੀਵਨ ਹੀ ਬਦਲ ਦਿੰਦਾ।
ਹਾਂਜੀ। ਜੀ, ਬਿਲਕੁਲ। ਜੀ। ਜੀ, ਬਿਲਕੁਲ।
ਰੰਗ ਮੰਚ ਜਿਹੜਾ ਨਾ ਉਹ ਇੰਨੀ ਸ਼ਾਂਤੀ ਲਿਆਉਂਦਾ ਕਿ ਤੁਸੀਂ ਭਟਕਦੇ ਨਹੀਂ ਹੋ।
ਹੂੰ। ਜੀ। ਹਾਂਜੀ।
ਫਿਰ ਬੰਦਾ ਨਾ ਇਕਾਗਰ ਚਿੱਤ ਹੈ, ਇਕਾਗਰ ਚਿੱਤ ਹੋ ਕੇ ਸ਼ਾਂਤ ਹੋ ਕੇ ਆਪਣੀ ਜਿਹੜਾ ਵੀ ਉਹਨੇ ਮਤਲਬ ਕੋਈ ਰਸਤਾ ਚੁਣਿਆ, ਠੀਕ ਆ, ਜੋ ਵੀ ਕਰਨਾ ਚਾਹੁੰਦੇ ਜ਼ਿੰਦਗੀ 'ਚ, ਉਹ ਉਹਨੂੰ ਉਸ ਲਾਈਨ ਤੇ ਇਕਾਗਰ ਕਰ ਦਿੰਦਾ, ਠੀਕ ਆ, ਫਿਰ ਬੰਦਾ ਇੱਧਰ ਉੱਧਰ ਨਹੀਂ ਭਟਕਦਾ।
ਹਾਂਜੀ। ਜੀ। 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 ਹਾਂਜੀ।
ਤੇ ਸੰਗੀਤ ਸੁਣੋ, ਮਿੱਠਾ ਸੰਗੀਤ ਸੁਣੋ ਜਿਹ 'ਚ ਸਕੂਨ ਹੋਵੇ।
ਜੀ। ਹਾਂਜੀ। ਹਾਂਜੀ।
ਇਹ ਨਹੀਂ ਕਿ ਭੜਕੀਲੇ ਸੰਗੀਤਾਂ ਤੋਂ ਬਚੋ, ਜਿਹੜੇ ਆ ਹਥਿਆਰਾਂ ਵਾਲੇ ਗਾਣੇ ਆ, ਲੁੱਟ ਮਾਰ ਵਾਲੇ, ਮਾਰਧਾੜ ਵਾਲੇ, ਜਾਂ ਜਿਹੜੇ ਜਿਹੜੀ ਉਹ ਨੰਗੇਜ਼ ਵਾਲੇ ਜਿਹੜੇ ਗਾਣੇ ਆ, ਉਹਨਾਂ ਤੋਂ ਬਚੋ।
ਜੀ। ਜੀ, ਬਿਲਕੁਲ। ਹਾਂਜੀ। ਜੀ। ਜੀ।
ਇਹ ਤੁਹਾਡੇ 'ਚ ਤੁਹਾਡੇ ਦਿਮਾਗ ਤੇ ਉਹ ਜਿਹੜਾ ਨਾ ਉਹ ਉਲਝਣਾਂ ਪੈਦਾ ਕਰਦੇ ਆ।
ਜੀ, ਬਿਲਕੁਲ।
ਉਹ ਗਾਣੇ ਸੁਣ ਸੁਣ ਕੇ ਹੀ ਜਿਹੜੇ ਨੌਜਵਾਨ ਆ ਉਹ ਨਸ਼ਿਆਂ 'ਚ ਆਏ, ਗਾਣੇ ਸੁਣ ਸੁਣ ਕੇ ਨੌਜਵਾਨ ਜਿਹੜੇ ਗੈਂਗਸਟਰ ਬਣੇ, ਤੇ ਸਾਡਾ ਸਮਾਜ ਦਾ ਤਾਣਾ ਬਾਣਾ ਜਿਹੜਾ ਉਹ ਸਾਰਾ ਉਲਝ ਗਿਆ।
ਹੂੰ। ਜੀ। ਜੀ, ਬਿਲਕੁਲ। ਉਲਝ ਗਿਆ ਜੀ। ਹਾਂਜੀ।
ਤੇ ਜੇ ਨੌਜਵਾਨ ਇਹਨਾਂ ਤੋਂ ਬਚਣਗੇ, ਇਹਨਾਂ ਲੋਕਾਂ ਨੂੰ ਸੁਣਨਾ ਬੰਦ ਕਰ ਦੇਣਗੇ, ਤੇ ਇਹ ਲੋਕ ਆਪੇ ਗਾਉਣੋਂ ਹਟ ਜਾਣਗੇ।
ਹਾਂਜੀ। ਜੀ। ਜੀ।
ਉਹੋ ਜਿਹੇ ਜਿਹੜੇ ਗੀਤਕਾਰ ਲਿਖਦੇ ਮਾੜੇ ਗੀਤ, ਉਹ ਲਿਖਣਾ ਬੰਦ ਕਰ ਦੇਣਗੇ, ਤੇ ਨੌਜਵਾਨ ਜਿਹੜੇ ਆ ਉਹ ਚੰਗੇ ਰਾਹ ਪੈ ਸਕਦੇ।
ਹੂੰ। ਜੀ। ਜੀ। ਸੋ ਇਹ ਸਨ ਜੀ Satnam Mudhal ਜੀ, ਜਿਨ੍ਹਾਂ ਨੇ ਕਲਾ ਦੇ ਖੇਤਰ ਦੇ ਵਿੱਚ ਬਹੁਤ ਹੀ ਨਾਮਣਾ ਖੱਟਿਆ ਹੈ। ਸੋ ਸਾਡੀ ਪੂਰੀ ਟੀਮ ਪ੍ਰਮਾਤਮਾ ਪਾਸ ਅਰਦਾਸ ਕਰਦੀ ਹੈ ਕਿ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਬਖਸ਼ਣ ਅਤੇ ਇਸੇ ਤਰ੍ਹਾਂ ਹੀ ਹਰ ਕਲਾ ਦੇ ਖੇਤਰ ਵਿੱਚ ਅਗਾਂਹ ਵਧਦੇ ਰਹਿਣ।
ਸੋ Mudhal ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਾਰੇ ਸਰੋਤਿਆਂ ਦੀ ਵੀ ਸਤਿ ਸ਼੍ਰੀ ਅਕਾਲ, ਸਾਡੇ ਦਰਸ਼ਕਾਂ ਦੀ ਵੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਏਗਾ। ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ ਅਗਲੀ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।